ਮੈਡਮ, ਜਿੰਨੇ ਵੀ ਪ੍ਰੋਜੈਕਟ ਲੁਧਿਆਣੇ ਦੇ ਵਿੱਚ ਰੈਜ਼ੀਡੈਂਸ਼ੀਅਲ, ਕਮਰਸ਼ੀਅਲ ਜਾਂ ਅਪਾਰਟਮੈਂਟਸ ਦੇ ਪ੍ਰੋਜੈਕਟ ਆਏ ਨੇ ਨਾ ਜੀ, ਇਹ ਲੁਧਿਆਣੇ ਦੀ ਬੇਸਿਕ ਨੀਡ ਹੈ।
ਜੀ।
ਇਹਨਾਂ ਨੂੰ ਪੰਜ ਗੁਣਾ ਵੀ ਤੁਸੀਂ ਕਰ ਲਓਗੇ ਨਾ, ਜਿੰਨੇ ਪ੍ਰੋਜੈਕਟਸ ਆਏ, ਉਹ ਬੇਸਿਕ ਲੁਧਿਆਣੇ ਦੀ ਨੀਡ ਹੈ। ਲੁਧਿਆਣਾ ਬਹੁਤ ਐਕਸਪੈਂਡ ਹੋ ਰਿਹਾ। ਲੁਧਿਆਣੇ ਦੀ ਅੱਜ ਮੇਜਰ ਨੀਡ ਹੈ ਕਮਰਸ਼ੀਅਲ ਪ੍ਰੋਜੈਕਟਾਂ ਦੀ, ਅਪਾਰਟਮੈਂਟਸ ਦੀ। ਲੁਧਿਆਣੇ ਦੇ ਵਿੱਚ ਪਬਲਿਕ ਮਾਈਗ੍ਰੇਟ ਹੋ ਕੇ ਬਹੁਤ ਆ ਰਹੀ ਹੈ। ਕਾਫੀ ਛੋਟੇ ਸ਼ਹਿਰਾਂ ਤੋਂ, ਮੋਗਾ, ਮਲੋਟ, ਮੁਕਤਸਰ, ਫਾਜ਼ਿਲਕਾ, ਇਹਨਾਂ ਸ਼ਹਿਰਾਂ ਤੋਂ ਪਬਲਿਕ ਮਾਈਗ੍ਰੇਟ ਹੋ ਕੇ ਲੁਧਿਆਣੇ ਆ ਕੇ ਬਿਜ਼ਨਸ ਕਰ ਰਹੀ ਹੈ। ਲੁਧਿਆਣਾ ਇੱਕ ਬਹੁਤ ਵੱਡਾ ਬਿਜ਼ਨਸ ਹੱਬ ਹੈ। ਹੌਜ਼ਰੀ ਦਾ ਸਭ ਤੋਂ ਵੱਡਾ ਹੱਬ ਹੈ, ਸਾਈਕਲ ਦਾ ਸਭ ਤੋਂ ਵੱਡਾ ਹੱਬ ਹੈ, ਆਟੋ ਪਾਰਟ ਦਾ ਕਾਫੀ ਵੱਡਾ ਹੱਬ ਹੈ ਲੁਧਿਆਣਾ, ਅਤੇ ਦੂਰੋਂ ਦੂਰੋਂ ਲੋਕ ਆ ਕੇ ਇੱਥੇ ਬਿਜ਼ਨਸ ਕਰ ਰਹੇ ਨੇ। ਸੋ ਰਿਕੁਆਇਰਮੈਂਟ ਹੈ, ਕੋਈ ਮੇਜਰ ਚੀਜ਼ ਨਹੀਂ ਹੈਗੀ ਜੀ। ਜਿੰਨੇ ਪ੍ਰੋਜੈਕਟ ਆ ਰਹੇ ਨੇ, ਕੋਈ ਇਹ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਮੇਰੇ ਹਿਸਾਬ ਨਾਲ ਤਾਂ ਇਸ ਤੋਂ ਪੰਜ ਗੁਣਾ ਜ਼ਿਆਦਾ ਪ੍ਰੋਜੈਕਟ ਵੀ ਅਗਰ ਸ਼ਹਿਰ 'ਚ ਆ ਜਾਣ, ਉਹ ਵੀ ਖਪ ਜਾਣਗੇ ਲੁਧਿਆਣੇ ਦੇ ਵਿੱਚ।
ਪੰਜਾਬ ਦੇ Ludhiana ਦੇ ਵਿੱਚ ਇਨਵੈਸਟਮੈਂਟ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਹੈ?
ਲੁਧਿਆਣੇ ਤੋਂ ਵਧੀਆ ਕੋਈ ਚਾਂਸ ਹੀ ਨਹੀਂ ਜੀ ਇਨਵੈਸਟਮੈਂਟ ਦਾ ਜੀ। ਲੁਧਿਆਣੇ ਦੇ ਵਿੱਚ ਆਪ ਦੇ ਹੀ ਇੰਨਾ ਪੈਸਾ ਹੈਗਾ, ਲੁਧਿਆਣੇ 'ਚ ਆਪ ਹੀ ਇੰਨਾ ਵੱਡਾ ਇੰਡਸਟਰੀ ਹੈਗੀ ਹੈ, ਇੰਨਾ ਵੱਡਾ ਲੁਧਿਆਣੇ ਦਾ ਹੱਬ ਹੈ ਇੰਡਸਟਰੀ ਦਾ, ਅਤੇ ਲੁਧਿਆਣੇ ਤੋਂ ਵਧੀਆ ਇਨਵੈਸਟਮੈਂਟ ਕਿੱਥੇ ਹੈ ਜੀ? ਜਿਹੜੀਆਂ ਚੀਜ਼ਾਂ ਵਾਸਤੇ ਲੋਕ ਫੋਰਨ ਘੁੰਮਣ ਜਾਂਦੇ ਨੇ, ਫੋਰਨ ਮਾਰਕੀਟ ਸਿੱਖਦੇ, ਉਹੋ ਜਿਹੀਆਂ ਸਾਰੀਆਂ ਮਾਰਕੀਟ ਅਸੀਂ ਲੁਧਿਆਣੇ ਬਣਾ ਰਹੇ ਹਾਂ। ਸਵਾ ਸਤਾਰਾਂ ਏਕੜ ਦਾ ਸਾਡਾ ਪ੍ਰੋਜੈਕਟ ਹੈ। ਗਲਾਡਾ ਕੋਲੋਂ ਪ੍ਰੋਜੈਕਟ ਦੀ ਅਪਰੂਵਲ ਮਿਲ ਗਈ ਹੈ। ਹੁਣ ਬਸ ਥੋੜ੍ਹੇ ਦਿਨਾਂ ਦੇ ਵਿੱਚ ਇਹਦੀ ਕੰਸਟਰਕਸ਼ਨ ਸ਼ੁਰੂ ਕਰ ਦਾਂਗੇ। ਮੇਰੇ ਖਿਆਲ ਨਾਲ ਮੈਂ ਤੁਹਾਨੂੰ ਪ੍ਰੋਮਿਸ ਕਰ ਰਿਹਾ ਜੀ, ਆਉਣ ਵਾਲੇ ਦੋ ਸਾਲ ਬਾਅਦ ਸ਼ਾਇਦ ਲੁਧਿਆਣੇ ਤੋਂ ਕੋਈ ਸ਼ਾਪਿੰਗ ਕਰਨ ਬਾਹਰ ਜਾਏਗਾ ਕੋਈ। ਜਿਹੜੇ ਬ੍ਰਾਂਡ ਸੀ ਉਹ ਬਾਹਰ ਜਾ ਰਹੇ ਨੇ, ਉਹ ਸਾਰੇ ਬ੍ਰਾਂਡ ਇੱਥੇ ਲੁਧਿਆਣੇ ਉਹਨਾਂ ਨੂੰ ਦੇ ਦੇਣੇ ਸਾਰੇ। ਲੁ- ਅਸੀਂ ਜਿਹੜਾ ਬਣਾ ਰਹੇ ਹਾਂ, ਅਸੀਂ ਆਲ ਡੇ ਫੈਸਟੀਵਲ ਡੈਸਟੀਨੇਸ਼ਨ ਬਣਾ ਰਹੇ ਹਾਂ। ਤੁਸੀਂ ਸਵੇਰ ਤੋਂ ਆ ਕੇ ਰਾਤ ਤੱਕ ਤੁਹਾਡੇ ਕੋਲ ਗੇਮ ਜ਼ੋਨਸ ਹੈ, ਤੁਹਾਡੇ ਬੱਚਿਆਂ ਨੇ ਗੇਮ ਜ਼ੋਨ ਵਾਸਤੇ ਹੈਗੀ ਸਾਡੇ ਕੋਲ ਜਗ੍ਹਾ। ਅਸੀਂ ਸਿਨੇਮਾਸ ਦਾ ਵੀ ਹੁਣ ਰੀਸੈਂਟਲੀ ਪਲਾਨ ਕੀਤਾ, ਸਿਨੇਮਾਸ ਵੀ ਲੈ ਕੇ ਆ ਰਹੇ ਹਾਂ। So there are so many things. ਤੁਸੀਂ ਸਾਰਾ ਦਿਨ ਸਪੈਂਡ ਕਰੋਗੇ, ਤੁਹਾਡਾ ਦਿਨ ਕਿੱਥੇ ਖਤਮ ਹੋ ਜਾਏਗਾ ਬਲੇਸਿੰਗ ਲਗਜ਼ਰੀ ਜਾ ਕੇ, ਤੁਹਾਨੂੰ ਪਤਾ ਵੀ ਨਹੀਂ ਚੱਲੇਗਾ। ਦੁਬਈ ਗਿਆ, ਸਿੰਗਾਪੁਰ ਗਿਆ, ਵੀਅਤਨਾਮ ਗਿਆ, ਰਸ਼ੀਆ ਗਿਆ, ਕੈਨੇਡਾ ਗਿਆ, ਕਾਫੀ ਕੰਟਰੀਜ਼ ਦੇ ਵਿੱਚ ਟਰੈਵਲ ਕੀਤਾ ਮੈਂ। ਜਾ ਕੇ ਉੱਥੋਂ ਦੀ ਜਿੱਥੋਂ ਕੋਈ ਵੀ ਚੀਜ਼ ਬੈਸਟ ਸੀਗੀ, ਉਹ ਚੱਕ ਕੇ ਲਿਆ ਕੇ ਹਫੀਜ਼ ਜੀ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਆਪਣੇ ਪ੍ਰੋਜੈਕਟ ਦੇ ਵਿੱਚ ਪਾਈਆਂ। ਅਸੀਂ ਕਾਰ ਪਾਰਕਿੰਗ ਨੂੰ ਬੜਾ ਮੇਜਰਲੀ ਦੇਖਿਆ ਜੀ। ਪਾਰਕਿੰਗ ਦੀ ਅੱਜ ਅਗਰ ਆਪਾਂ ਗੱਲ ਕਰਦੇ ਹਾਂ, ਕਾਰ ਪਾਰਕਿੰਗ ਸਭ ਤੋਂ ਮੇਜਰ ਪ੍ਰੋਬਲਮ ਹੈ ਜੀ ਸ਼ਹਿਰ ਦੇ ਵਿੱਚ। ਅੱਜ ਦਾ ਤੁਸੀਂ ਘੁਮਾਰ ਮੰਡੀ ਸ਼ਾਪਿੰਗ ਕਰਨ ਜਾ ਰਹੇ ਹੋ, ਤੁਸੀਂ ਕਿਸੇ ਮਾਲ ਸ਼ਾਪਿੰਗ ਕਰਨ ਜਾ ਰਹੇ ਹੋ, ਤੇ ਮਾਲ ਦੇ ਬਾਹਰ ਵੀ ਆਪਾਂ ਦੇਖਦੇ ਹਾਂ ਜਾਮ ਲੱਗ ਜਾਂਦਾ ਜੀ। ਸੋ ਅਸੀਂ ਪਲਾਨ ਕੀਤਾ ਕਿ ਸਾਨੂੰ ਕਾਰ ਪਾਰਕਿੰਗ ਦੀ ਪ੍ਰੋਬਲਮ ਨਾ ਆਵੇ।
A V P news Punjab ਦੇਖ ਰਹੇ ਹੋ ਤੁਸੀਂ ਤੇ ਮੈਂ ਸਿਮਰਨ। ਸੋ ਅੱਜ ਗੱਲ ਕਰਨ ਜਾ ਰਹੇ ਹਾਂ ਖਾਸ ਮੁੱਦੇ ਤੇ, ਕਿਉਂਕਿ Ludhiana ਨੂੰ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ, ਮੈਨਚੈਸਟਰ ਆਫ Ludhiana ਕਿਹਾ ਜਾਂਦਾ ਹੈ। ਸੋ ਜਿੱਥੇ ਆਪਾਂ ਦੇਖਦੇ ਹਾਂ ਕਿ Ludhiana ਦੇ ਵਿੱਚ ਲੋਕ ਕਈ ਵਾਰ ਇਹ ਪਰੇਸ਼ਾਨ ਹੋ ਜਾਂਦੇ ਇਸ ਚੀਜ਼ ਨੂੰ ਲੈ ਕੇ ਕਿ ਆਪਾਂ ਜਗ੍ਹਾ ਲੈਣੀ ਹੈ, ਕੋਈ ਪ੍ਰਾਪਰਟੀ ਖਰੀਦਣੀ ਹੈ, ਪਰ ਕਿਹੜੀ ਜਗ੍ਹਾ ਇਨਵੈਸਟ ਕਰੀਏ। ਕਈ ਵਾਰ ਲੋਕੇਸ਼ਨ ਨਹੀਂ ਠੀਕ ਬੈਠ ਪਾਉਂਦੀ ਹੈ, ਜਾਂ ਫਿਰ ਆਪਾਂ ਕਹਿ ਦਈਏ ਪ੍ਰੋਜੈਕਟ ਦੀ ਗੱਲ ਕਰੀਏ, Ludhiana ਦੇ ਵਿੱਚ ਕਾਫੀ ਪ੍ਰੋਜੈਕਟ ਨੇ। ਕਈ ਵਾਰ ਆਪਾਂ ਨੂੰ ਅਪਰੂਵਲ ਪ੍ਰੋਜੈਕਟ ਜਿਹੜਾ ਕਿ ਅਪਰੂਵਲ ਪ੍ਰੋਜੈਕਟ ਤੇ ਆਪਾਂ ਪ੍ਰਾਪਰਟੀ ਨਹੀਂ ਖਰੀਦ ਪਾਉਂਦੇ ਆ, ਭਟਕ ਜਾਂਦੇ ਆ, ਡੀਲਰਸ ਕੋਲ ਜਾਂਦੇ ਆ, ਅਲੱਗ-ਅਲੱਗ ਡੀਲਰਸ ਕੋਲ ਜਾਂਦੇ ਆ, ਅਲੱਗ-ਅਲੱਗ ਐਡਵਾਈਸ ਜਿਹੜੀ ਕਿ ਲੈਂਦੇ ਉਹਨਾਂ ਤੋਂ। ਇਸੇ ਨੂੰ ਲੈ ਕੇ ਅੱਜ ਤੁਹਾਡੇ ਬੈਨੀਫਿਟਸ ਲਈ ਆਪਾਂ ਇੱਕ ਇੰਟਰਵਿਊ ਕਰਨ ਜਾ ਰਹੇ ਹਾਂ। ਸਾਡੇ ਨਾਲ ਅੱਜ ਦੀ ਖਾਸ ਇੰਟਰਵਿਊ ਦੇ ਵਿੱਚ ਹਿਮਾਂਸ਼ੂ ਕਵਾਤਰਾ ਜੀ ਰਹਿਣਗੇ, ਜਿਨ੍ਹਾਂ ਤੋਂ ਆਪਾਂ ਜਾਣਦੇ ਹਾਂ ਕਿ Ludhiana ਦੇ ਵਿੱਚ ਜੇ ਕਿਸੇ ਨੇ ਪ੍ਰਾਪਰਟੀ ਇਨਵੈਸਟ ਕਰਨੀ ਹੈ, ਪ੍ਰਾਪਰਟੀ ਤੇ ਇਨਵੈਸਟਮੈਂਟ ਕਰਨੀ ਹੈ, ਤਾਂ ਉਹ ਕਿਹੜੀ ਜਗ੍ਹਾ ਕਿੱਥੇ ਕਰ ਸਕਦਾ ਔਰ ਕਿੰਨੇ ਕੁ ਬੈਨੀਫਿਟ ਜਿਹੜੇ ਕਿ ਉਹਨਾਂ ਨੂੰ ਮਿਲ ਸਕਦੇ ਨੇ। ਸੋ ਗੱਲਬਾਤ ਕਰਦੇ ਹਾਂ। ਸੋ ਇਸ ਟਾਈਮ ਸਾਡੇ ਨਾਲ ਹਿਮਾਂਸ਼ੂ ਕਵਾਤਰਾ ਜੀ ਮੌਜੂਦ ਰਹਿਣਗੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਤੁਹਾਡਾ A V P news Punjab.
ਅਕਾਲ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲੇ ਤੇ ਸਾਰੇ ਦੇਸ਼ ਦੇ ਵਾਸੀਆਂ ਨੂੰ ਬਹੁਤ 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 ਨਵੇਂ ਸਾਲ ਦੀਆਂ ਸ਼ੁਭਕਾਮਨਾਵਾਂ।
ਜੀ
ਸਾਰੇ ਮੀਡੀਆ ਚੈਨਲਸ ਨੂੰ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵਾਂ, ਪਰਮਾਤਮਾ ਨਵਾਂ ਸਾਲ ਸਭ ਦੇ ਵਾਸਤੇ ਚੜ੍ਹਦੀਆਂ ਕਲਾਂ ਵਾਲਾ ਹੋਵੇ, ਸਭ ਤੇ ਕਿਰਪਾ ਵਾਲਾ ਹੋਵੇ ਔਰ ਇਹ ਸਾਲ ਖੁਸ਼ੀਆਂ ਭਰਿਆ ਹੋਵੇ।
ਜੀ ਜੀ, Happy New Year to same you.
Happy New Year.
ਬਿਲਕੁਲ ਸਰ, ਜਿੱਥੇ ਆਪਾਂ ਗੱਲ ਕਰਦੇ ਹਾਂ Ludhiana ਦੇ ਵਿੱਚ ਕਹਿ ਦਈਏ ਤਾਂ Ludhiana ਦੇ ਵਿੱਚ ਹਰ ਕੋਈ ਇਨਵੈਸਟ ਕਰਨਾ ਚਾਹੁੰਦਾ ਹੈ ਅੱਛੀ ਪ੍ਰਾਪਰਟੀ ਦੇ ਲਈ, ਤੇ ਪਰ ਆਪਾਂ ਦੇਖਦੇ ਹਾਂ ਕਿ ਪ੍ਰਾਪਰਟੀਆਂ ਦੇ ਚਲੋ ਹੁਣ ਐਨ ਓ ਸੀ ਦੀ ਵਜ੍ਹਾ ਨਾਲ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ, ਬਟ ਉਹ ਵੀ ਜਿਹੜਾ ਕੀ ਹੈ ਅਨਾਉਂਸ ਹੋ ਗਿਆ ਕਿ ਜਲਦੀ ਜਿਹੜੇ ਕਿ ਐਨ ਓ ਸੀ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਤੇ ਆਪਾਂ ਦੇਖਦੇ ਹਾਂ ਕਿ ਇਨਵੈਸਟਮੈਂਟ ਕਰਨੀ ਹੈ ਤਾਂ Ludhiana ਵਾਸੀਆਂ ਨੂੰ ਇਹ ਹੁੰਦਾ ਕੋਈ ਬੈਸਟ ਜਗ੍ਹਾ, ਤੇ ਕਿਸੇ ਨੇ ਵੀ Ludhiana ਵਾਸੀਆਂ ਨੇ ਇਨਵੈਸਟਮੈਂਟ ਕਰਨੀ ਕਿਸੇ ਪ੍ਰਾਪਰਟੀ ਤੇ, ਤਾਂ ਤੁਹਾਡੇ ਹਿਸਾਬ ਨਾਲ ਕਿਹੜੀ ਜਗ੍ਹਾ ਬੈਸਟ ਰਹੇਗੀ?
ਬੈਸਟ ਜਗ੍ਹਾ ਮੈਡਮ ਕਦੀ ਵੀ ਕੋਈ ਉਹ ਨਹੀਂ ਹੁੰਦਾ ਕਿ ਇਹ ਮੇਰੇ ਹਿਸਾਬ ਨਾਲ ਬੈਸਟ ਕੀ ਹੈ। ਬੈਸਟ ਸਭ ਤੋਂ ਪਹਿਲੇ ਤਾਂ ਆਪਣਾ ਪਾਕਟ ਫਰੈਂਡਲੀ ਹੁੰਦਾ ਵਾ ਕਿ ਆਪਣਾ ਪਾਕਟ ਦਾ ਬਜਟ ਕੀ ਹੈ।
ਜੀ
ਦੂਸਰੀ ਚੀਜ਼ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਹਮੇਸ਼ਾ ਕੋਸ਼ਿਸ਼ ਕਰੋ ਅਪਰੂਵਡ ਕਲੋਨੀ ਦੇ ਵਿੱਚ ਤੁਸੀਂ ਆਪਣਾ ਜਾਂ ਅਪਰੂਵ ਪ੍ਰੋਜੈਕਟ ਦੇ ਵਿੱਚ ਜਗ੍ਹਾ ਪਰਚੇਸ ਕਰਿਆ ਕਰੋ। ਜਿਵੇਂ ਪਿਛਲੇ ਦੋ ਸਾਲਾਂ ਤੋਂ, ਤਿੰਨ ਸਾਲਾਂ ਤੋਂ ਐਨ ਓ ਸੀਜ਼ ਬੰਦ ਹੋਈਆਂ ਹੋਈਆਂ ਨੇ ਅਤੇ ਸਾਰੀ ਪਬਲਿਕ ਨੂੰ ਬੜੀ ਮੁਸ਼ਕਿਲ ਆ ਰਹੀ ਹੈ। ਇਹ ਮੁਸ਼ਕਿਲ ਤੁਹਾਨੂੰ ਅਪਰੂਵ ਪ੍ਰੋਜੈਕਟ ਦੇ ਵਿੱਚ ਨਹੀਂ ਆਏਗੀ ਕਦੀ ਵੀ।
ਜੀ
ਹਮੇਸ਼ਾ ਪ੍ਰਾਪਰਟੀ ਅਪਰੂਵਡ ਪਰਚੇਸ ਕਰੋ ਔਰ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਪ੍ਰਾਪਰਟੀ ਪਰਚੇਸ ਕਰੋ। ਅਗਰ ਤੁਸੀਂ ਅੱਛੀ ਪ੍ਰਾਪਰਟੀ ਪਰਚੇਸ ਕਰਨਾ ਚਾਹੁੰਦੇ ਹੋ ਤੇ ਅੱਜ ਜਿਹੜੀ ਸਾਡੀ ਆਪਣਾ ਕਨਾਲ ਰੋਡ ਹੈ, ਸਾਊਥ ਸਿਟੀ ਕਨਾਲ ਰੋਡ ਜਿਹੜੀ ਹੈ, ਇਹ ਬਹੁਤ ਅੱਛੀ ਚੱਲ ਰਹੀ ਹੈ। ਇੱਥੇ ਕਾਫੀ ਅੱਛੇ ਪੁਰਾਣੇ ਪ੍ਰੋਜੈਕਟ ਵੀ ਹੈਗੇ ਅਤੇ ਨਵੇਂ ਪ੍ਰੋਜੈਕਟ ਵੀ ਆਏ ਦੇ ਨੇ ਜੀ, ਅਤੇ ਤੁਹਾਨੂੰ ਇੱਥੇ ਕਰ ਲੈਣੀ ਚਾਹੀਦੀ ਹੈ ਇਨਵੈਸਟਮੈਂਟ।
ਜੀ ਬਿਲਕੁਲ
ਬਾਕੀ ਤੁਹਾਡਾ ਸਭ ਦਾ ਬਜਟ ਦੇ ਹਿਸਾਬ ਨਾਲ ਆਪਣਾ ਜਿਹੜੀ ਹੈ ਲੋਕੇਸ਼ਨ ਔਰ ਜਿਹੜੀ ਬੈਸਟ ਗਿਣੀ ਜਾਂਦੀ ਹੈ ਜੀ।
ਜੀ
ਅਦਰਵਾਈਜ਼ ਆਪਣਾ ਇਹ ਤੁਸੀਂ ਅਗਰ ਕਿਸੇ ਨੇ ਅੱਛੇ ਬਜਟ ਦੇ ਵਿੱਚ ਔਰ ਅੱਛੀ ਪ੍ਰਾਪਰਟੀ ਪਰਚੇਸ ਕਰਨੀ ਹੈ ਤੇ ਕਨਾਲ ਰੋਡ ਸਾਊਥ ਸਿਟੀ ਜਿਹੜੀ ਹੈਗੀ ਹੈ, ਬਹੁਤ ਅੱਛੀ ਰੋਡ ਹੈਗੀ ਹੈ ਜੀ।
ਜੀ। ਤੇ ਉੱਥੇ ਗੱਲ ਕਰਨੇ ਆ ਅਪਰੂਵਡ, ਯਾਨੀ ਕਿ ਅਪਰੂਵਡ ਕਲੋਨੀਜ਼ ਤਾਂ ਹੈ, ਪਰ ਅੱਜ ਕੱਲ੍ਹ ਜੋ ਨੋਨ ਅਪਰੂਵਡ ਅਵੈਧ ਕਲੋਨੀ ਚੱਲ ਰਹੀ ਹੈ। ਸਰ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ? ਅ, ਅਵੈਧ ਕਲੋਨੀ ਹੁੰਦੀਆਂ ਕੀ ਐਕਚੁਅਲ ਦੇ ਵਿੱਚ?
ਬੇਸਿਕਲੀ ਅਵੈਧ ਕਲੋਨੀਆਂ ਕੀ ਹੁੰਦੀਆਂ ਜੀ, ਪੁਰਾਣੇ ਟਾਈਮ ਤੇ ਕਾਫੀ ਦੇਰ ਤੋਂ ਉਦੋਂ ਥੋੜ੍ਹੇ ਜਿਹੇ ਲੋਕਾਂ ਨੂੰ ਦੋ ਕਿੱਲੇ, ਚਾਰ ਕਿੱਲੇ ਜ਼ਮੀਨ ਲਿੱਤੀ, ਉਹਦੇ ਤੇ ਸੜਕਾਂ ਪਾਈਆਂ, ਚਾਹੇ ਛੋਟੀਆਂ ਪਾਤੀਆਂ, ਵੱਡੀਆਂ ਪਾਤੀਆਂ, ਸੜਕਾਂ ਪਾਤੀਆਂ, ਕਲੋਨੀ ਕੱਟ ਦਿੱਤੀ ਜਾਂਦੀ ਸੀਗੀ।
ਜੀ।
ਹੁਣ ਸਰਕਾਰ ਵੱਲੋਂ ਉਹਨਾਂ ਚੀਜ਼ਾਂ 'ਤੇ ਬਹੁਤ ਸਖਤੀ ਕੀਤੀ ਗਈ ਹੈ। ਸਖਤੀ ਕਾਫੀ ਦੇਰ ਤੋਂ ਪਹਿਲੇ ਵੀ ਕੀਤੀ ਗਈ ਸੀਗੀ, ਪਰ ਆਪਣਾ ਇਹ ਲੋਕਾਂ ਦੇ ਆਪਣਾ ਇਹ ਥੋੜ੍ਹਾ ਜਿਹਾ ਪ੍ਰੋਟੈਸਟ ਹੋਣ ਕਰਕੇ ਸਰਕਾਰਾਂ ਆਪਣਾ ਡਿਮਾਂਡ ਮੰਨ ਲੈਂਦੀਆਂ ਸੀਗੀਆਂ। ਅਨਅਪਰੂਵ ਕਲੋਨੀਜ਼ ਦੇ ਵਿੱਚ ਪ੍ਰੈਕਟੀਕਲੀ ਨਾ ਤਾਂ ਸੀਵਰੇਜ ਹੁੰਦੇ, ਕਈ ਬਹੁਤ ਘੱਟ ਕਲੋਨੀ ਹੈ ਅਨਅਪਰੂਵ ਜਿਨ੍ਹਾਂ ਦੇ ਵਿੱਚ ਸੀਵਰੇਜ, ਸਟਰੀਟ ਲਾਈਟ ਜਾਂ ਸੜਕਾਂ ਹੁੰਦੀਆਂ ਨੇ, ਜਾਂ ਜੋ ਸਰਕਾਰ ਦੁਆਰਾ ਆਪਣਾ ਇਹ ਡਿਮਾਂਡ ਕੀਤੀ ਜਾਂਦੀ ਹੈ ਕਿ ਉੱਥੇ ਕਮਿਊਨਿਟੀ ਸੈਂਟਰ ਛੱਡਿਆ ਜਾਵੇ, ਸਕੂਲ ਛੱਡਿਆ ਜਾਵੇ, ਡਿਸਪੈਂਸਰੀ ਦੀ ਜਗ੍ਹਾ ਛੱਡੀ ਜਾਵੇ, ਉਹ ਨਹੀਂ ਛੱਡੀ ਗਈ ਹੁੰਦੀ।
ਜੀ।
ਅਤੇ ਮੇਰੇ ਹਿਸਾਬ ਨਾਲ ਹਮੇਸ਼ਾ ਤੁਹਾਨੂੰ ਜਿਹੜਾ ਵਾ ਅਪਰੂਵ ਪ੍ਰੋਜੈਕਟ ਦੇ ਵਿੱਚ ਹੀ ਜਗ੍ਹਾ ਲੈਣੀ ਚਾਹੀਦੀ ਹੈ, ਜਿੱਥੇ ਸਰਕਾਰ ਦੇ ਜਿਹੜੇ ਕ ਆਪਣਾ ਇਹ ਲਾਜ਼ ਹੈ ਕਲੋਨੀਜ਼ ਨੂੰ ਲੈ ਕੇ, ਉਹ ਬਹੁਤ ਵਧੀਆ ਲਾਅ ਨੇ, ਕੋਈ ਮਾੜੇ ਲਾਅ ਨਹੀਂ ਹੈਗੇ।
ਜੀ।
ਤੁਹਾਡੇ ਵਾਸਤੇ ਹੀ ਬੈਨੀਫਿਟ ਹੈ। ਸੜਕਾਂ ਸਰਕਾਰ ਛੋ ਚੌੜੀਆਂ ਛੁਡਵਾਉਂਦੀ ਹੈ ਕਿ ਫਿਊਚਰ 'ਚ ਤੁਹਾਨੂੰ ਪ੍ਰੋਬਲਮ ਨਾ ਆਵੇ। ਫਿਰ ਉਸ ਤੋਂ ਬਾਅਦ ਸਰਕਾਰ ਤੁਹਾਡੇ ਤੋਂ ਉੱਥੇ ਸਕੂਲ ਛੁਡਵਾਉਂਦੀ ਹੈ ਤਾਂ ਕਿ ਕੱਲ੍ਹ ਨੂੰ ਤੁਹਾਨੂੰ ਬੱਚਿਆਂ ਨੇ ਪੜ੍ਹਨਾ, ਉਹਨਾਂ ਨੂੰ ਈਜ਼ੀ ਰਹੇ।
ਜੀ।
ਸੋ ਐਸੀ ਕਾਫੀ ਫੈਸਿਲਿਟੀਜ਼ ਹੈਗੀਆਂ ਜਿਹੜੀਆਂ ਸਰਕਾਰ ਕਰਾਉਂਦੀ ਹੈ ਅਤੇ ਕੋਲੋਨਾਈਜ਼ਰਸ ਨੂੰ ਕਹਿੰਦੇ ਨੇ ਕਿ ਇਹ ਛੱਡੋ ਅਤੇ ਆਪਣਾ ਪ੍ਰੋਜੈਕਟ ਅਪਰੂਵ ਕਰਵਾ ਕੇ ਤੁਸੀਂ ਵੇਚੋ।
ਜੀ।
ਅਨਅਪਰੂਵ ਪ੍ਰੋਜੈਕਟਾਂ 'ਚ ਸਾਰੀਆਂ ਚੀਜ਼ਾਂ ਨਹੀਂ ਹੁੰਦੀਆਂ। ਸੋ ਮੈਂ ਜਿਵੇਂ ਪਹਿਲੇ ਵੀ ਤੁਹਾਨੂੰ ਇਹੀ ਬੇਨਤੀ ਕੀਤੀ ਹੈ ਕਿ ਸਰ ਸਾਰੀ ਪਬਲਿਕ ਨੂੰ ਵੀ ਰਿਕੁਐਸਟ ਕਰੂੰਗਾ ਕਿ ਅਪਰੂਵ ਪ੍ਰੋਜੈਕਟਾਂ 'ਚ ਪਰਚੇਸ ਕਰਿਆ ਕਰੋ।
ਜੀ।
ਅੱਜ ਜਿਵੇਂ ਫਸੇ ਹੋਏ ਹੋ, ਕੱਲ੍ਹ ਜਿਵੇਂ ਅੱਜ ਪ੍ਰੋਬਲਮ ਤਾਂ ਘਰ ਹੀ ਹੈ ਨਾ, ਜੇ ਰਜਿਸਟਰੀਆਂ ਨਹੀਂ ਹੋ ਪਾ ਰਹੀਆਂ ਬਿਨਾਂ ਐਨ ਓ ਸੀਸ ਤੋਂ। ਐਨ ਓ ਸੀਸ ਜਿੰਨਾ ਕੋਲ ਦੋ ਹਜ਼ਾਰ ਅਠਾਰਾਂ ਤੋਂ ਪਹਿਲੇ ਵਾਲੀ ਹੈਗੀਆਂ, ਉਹ ਤਾਂ ਚਲੋ ਫਿਰ ਵੀ ਰਜਿਸਟਰੀਆਂ ਕਰਾ ਪਾ ਰਹੇ, ਉਸ ਤੋਂ ਬਾਅਦ ਵਾਲੇ ਤਾਂ ਰਜਿਸਟਰੀਆਂ ਵੀ ਨਹੀਂ ਕਰਵਾ ਪਾ ਰਹੇ ਲੋਕ। So that is difference between approved ਔਰ ਅਨਅਪਰੂਵਡ।
ਸੋ ਅਗਰ ਪ੍ਰੋਜੈਕਟ ਦੀ ਗੱਲ ਕਰ ਲੈਂਦੇ ਹਾਂ ਸਰ, ਪ੍ਰੋਜੈਕਟ ਦੇ ਬਾਰੇ ਤੁਹਾਡਾ ਕੀ ਖਿਆਲ ਹੈ ਕਿ ਕਿਹੜੇ ਕਿਹੜੇ ਪ੍ਰੋਜੈਕਟ ਬੈਸਟ ਹੁੰਦੇ ਨੇ?
ਬੈਸਟ ਪ੍ਰੋਜੈਕਟ ਮੈਡਮ, ਜਿਹੜਾ ਪ੍ਰੋਜੈਕਟ ਅਪਰੂਵਡ ਹੈਗਾ ਵਾ, ਆਲਮੋਸਟ ਬੈਸਟ ਹੀ ਹੁੰਦਾ ਜੀ। ਸਾਰੇ ਪ੍ਰੋਜੈਕਟ ਅੱਛੇ ਹੀ ਹੁੰਦੇ ਨੇ ਜੀ।
ਜੀ।
ਅਸੀਂ ਆਪਣਾ ਇੱਥੇ ਹੁਣ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਆਪਣਾ ਸਾਡਾ ਕਮਰਸ਼ੀਅਲ ਪ੍ਰੋਜੈਕਟ ਹੈਗਾ। ਅਸੀਂ ਇੱਥੇ ਐਸ ਸੀ ਓ ਦਾ ਪ੍ਰੋਜੈਕਟ ਲੈ ਕੇ ਆਏ ਹਾਂ।
ਜੀ।
ਕਮਰਸ਼ੀਅਲ ਹਾਈ ਸਟਰੀਟ ਮਾਰਕੀਟ ਹੈਗੀ ਹੈ, that is next level project ਬਣਾ ਰਹੇ ਹਾਂ ਅਸੀਂ।
ਜੀ।
ਆਰਕੀਟੈਕਟ ਬਹੁਤ ਅੱਛੇ ਕੀਤੇ ਨੇ।
ਹੂੰ।
ਜਿਹੜੀਆਂ ਚੀਜ਼ਾਂ ਵਾਸਤੇ ਲੋਕ ਫੋਰਨ ਘੁੰਮਣ ਜਾਂਦੇ ਨੇ, ਫੋਰਨ ਮਾਰਕੀਟ ਸਿੱਖਦੇ, ਉਹੋ ਜਿਹੀਆਂ ਸਾਰੀਆਂ ਮਾਰਕੀਟ ਅਸੀਂ ਲੁਧਿਆਣੇ ਬਣਾ ਰਹੇ ਹਾਂ। ਸਵਾ ਸਤਾਰਾਂ ਏਕੜ ਦਾ ਸਾਡਾ ਪ੍ਰੋਜੈਕਟ ਹੈ।
ਜੀ।
ਗਲਾਡਾ ਕੋਲੋਂ ਪ੍ਰੋਜੈਕਟ ਦੀ ਅਪਰੂਵਲ ਮਿਲ ਗਈ ਹੈ। ਹੁਣ ਬਸ ਥੋੜ੍ਹੇ ਦਿਨਾਂ ਦੇ ਵਿੱਚ ਇਹਦੀ ਕੰਸਟਰਕਸ਼ਨ ਸ਼ੁਰੂ ਕਰ ਦਾਂਗੇ। ਅਤੇ ਇਹ ਜਿਹੜਾ ਪ੍ਰੋਜੈਕਟ, ਜਿਵੇਂ ਮੈਂ ਆਪਣੇ ਪ੍ਰੋਜੈਕਟ ਦੀ ਗੱਲ ਕਰਾਂ ਜੀ, ਅਪਰੂਵ ਪ੍ਰੋਜੈਕਟ ਹੈ, ਸੜਕਾਂ ਖੁੱਲ੍ਹੀਆਂ ਨੇ, ਫੈਸਿਲਿਟੀਜ਼ ਸਾਰੀਆਂ ਹੈਗੀਆਂ ਨੇ।
ਜੀ। ਹੂੰ।
ਪਿੱਛੇ ਆਪਣਾ ਫਾਇਰ ਟੈਂਡਰ ਰੋਡਸ ਹੁੰਦੀਆਂ ਨੇ ਤਾਂ ਕਿ ਭਗਵਾਨ ਨਾ ਕਰੇ ਕੋਈ ਅੱਗ ਲੱਗ ਜੇ ਕਿਤੇ ਅਤੇ ਪਿੱਛੇ ਫਾਇਰ ਬ੍ਰਿਗੇਡ ਦੀ ਗੱਡੀਆਂ ਮੂਵ ਕਰਨ ਵਾਸਤੇ ਜਗ੍ਹਾ ਹੋਵੇ।
ਹੂੰ। ਹੂੰ।
ਸੋ ਇਹ ਜਿਹੜੀ ਸਰਕਾਰ ਨੇ ਜ਼ਮੀਨ ਛੁਡਵਾਉਂਦੀ ਹੈ ਜਾਂ ਸਰਕਾਰ ਦਾ ਜੋ ਰੂਲਸ ਐਂਡ ਰੈਗੂਲੇਸ਼ਨ ਹੈ, ਬਹੁਤ ਵਧੀਆ ਰੂਲਸ ਐਂਡ ਰੈਗੂਲੇਸ਼ਨ ਹੈ।
ਜੀ।
ਸਾਨੂੰ ਉਹਨੂੰ ਫੋਲੋ ਕਰਕੇ ਹੀ ਹਮੇਸ਼ਾ ਪ੍ਰੋਜੈਕਟ ਨੂੰ ਕਰਨਾ ਚਾਹੀਦਾ ਵੈ, ਕਿਉਂਕਿ ਇੱਕ ਪ੍ਰੋਜੈਕਟ ਦੀ ਜਿਹੜੀ ਵੈਲਿਊ ਹੈ, ਕੋਈ ਪ੍ਰੋਪਰਟੀ ਹੈ, ਉਹਦੀ ਵੈਲਿਊ ਕੋਈ ਦੋ ਚਾਰ ਪੰਜ ਦਸ ਸਾਲਾਂ ਦੀ ਨਹੀਂ ਹੁੰਦੀ ਜੀ।
ਹੂੰ। ਹੂੰ।
ਪ੍ਰੋਪਰਟੀ ਕਈ ਕਈ ਸਾਲ ਚੱਲਦੀ ਹੈ, ਵੀਹ ਵੀਹ ਪੰਜਾਹ ਪੰਜਾਹ ਸਾਲ ਤੱਕ ਪ੍ਰੋਪਰਟੀਜ਼ ਮੂਵ ਕਰਦੀਆਂ ਨੇ।
ਜੀ।
ਪੇਰੈਂਟਸ ਹੋ ਅੱਗੇ ਬੱਚਿਆਂ ਨੂੰ ਆਉਂਦੀ, ਅੱਗੇ ਗ੍ਰੈਂਡ ਚਿਲਡਰਨਸ ਨੂੰ ਜਾਂਦੀਆਂ ਨੇ। ਅਤੇ ਪ੍ਰੋਪਰਟੀ ਜਿਹੜੀ ਹੁੰਦੀ ਹੈ, ਇਹ ਕੋਈ short time short term investments ਨਹੀਂ ਹੁੰਦੀਆਂ।
ਹੂੰ। ਹੂੰ।
ਸੋ ਜਿੱਦਾਂ ਸਰਕਾਰ ਦੇ ਲਾਜ਼ ਹੈਗੇ, ਉਸ ਹਿਸਾਬ ਨਾਲ ਕੋਲੋਨਾਈਜ਼ਰ ਤੋਂ ਵੀ ਮੈਂ ਰਿਕੁਐਸਟ ਕਰੂੰਗਾ ਕਿ ਜਿਹੜੇ ਕੋਲੋਨਾਈਜ਼ਰ ਅਨਅਪਰੂਵ ਕਰਦੇ, ਕਿ ਉਹ ਵੀ ਅਨਅਪਰੂਵਡ ਵਾਲੇ ਪਾਸੇ। ਹੁਣ ਤੇ ਵੈਸੇ ਚਲੋ ਕੱਟੀਆਂ ਨਹੀਂ ਜਾ ਰਹੀਆਂ ਕੋਈ ਵੀ, ਜਿਹੜੇ ਕੱਟਦੇ ਸੀਗੇ ਉਹ ਵੀ ਅਪਰੂਵਡ ਕਲੋਨੀਆਂ ਕੱਟਣ, ਤੇ ਪਬਲਿਕ ਨੂੰ ਵੀ ਇਹੀ ਕਵਾਂਗੇ ਕਿ ਅਪਰੂਵ ਪ੍ਰੋਜੈਕਟ ਆਓ ਤੁਸੀਂ।
ਹੂੰ ਜੀ ਜੀ
ਹੁਣ ਜਿਵੇਂ ਮੇਰਾ ਪ੍ਰੋਜੈਕਟ ਹੈ, ਅਪਰੂਵ ਪ੍ਰੋਜੈਕਟ ਹੈ।
ਜੀ
ਮੇਰੇ ਪ੍ਰੋਜੈਕਟ ਦੇ ਵਿੱਚ ਪੰਜਾਹ ਪੰਜਾਹ, ਸੌ ਸੌ, ਦੋ ਦੋ ਸੌ ਫੁੱਟ ਦੀਆਂ ਰੋਡਸ ਹੈਗੀਆਂ ਨੇ। ਅਸੀਂ ਵੀਹ ਵੀਹ ਫੁੱਟ ਦੀਆਂ ਪਿੱਛੇ ਫਾਇਰ ਟੈਂਡਰ ਰੋਡ ਛੱਡੀਆਂ ਹੋਈਆਂ ਨੇ।
ਹੂੰ
ਆਰਕੀਟੈਕਟ ਬੜੇ ਅੱਛੇ ਕੀਤੇ ਨੇ। ਕਸਟਮਰ ਪੈਸੇ ਖਰਚਦਾ, ਐਸੀ ਕੋਈ ਗੱਲ ਨਹੀਂ ਕਿ ਕਸਟਮਰ ਪੈਸੇ ਨਹੀਂ ਖਰਚਦਾ। ਤੁਸੀਂ ਪ੍ਰੋਡਕਟ ਅੱਛਾ ਦਿਓ ਕਸਟਮਰ ਨੂੰ।
ਜੀ
ਮੈਂ ਆਰਕੀਟੈਕਟ ਹਫੀਜ਼ ਕੰਟਰੈਕਟਰ, ਉਹਨਾਂ ਕੋਲੋਂ ਪ੍ਰੋਜੈਕਟ ਡਿਜ਼ਾਈਨ ਕਰਵਾਇਆ ਆਪਣਾ।
ਜੀ
ਠੀਕ ਹੈ ਜੀ, ਤੇ ਅੱਛਾ ਐਲੀਵੇਸ਼ਨਸ ਹੈ, ਅੱਛੀ ਅਮੈਨਿਟੀਜ਼ ਹੈ, ਫੀਚਰਸ ਅੱਛੇ ਹੈ।
ਹੂੰ
ਹੋਰ ਸ ਡੇਢ ਸਾਲ ਦੇ ਅੰਦਰ, ਦੋ ਸਾਲ ਦਾ ਸਾਡਾ ਪਲਾਨ ਹੈ, ਡੇਢ ਤੋਂ ਦੋ ਸਾਲ 'ਚ ਪ੍ਰੋਜੈਕਟ ਨੂੰ ਡਿਲੀਵਰ ਕਰਨ ਦਾ। ਜਦੋਂ ਪ੍ਰੋਜੈਕਟ ਡਿਲੀਵਰ ਕਰਾਂਗੇ, ਤੁਹਾਨੂੰ ਆਪੇ ਦਿਖੇਗਾ ਨੈਕਸਟ ਲੈਵਲ ਪ੍ਰੋਜੈਕਟ ਹੈ।
ਜੀ
ਜਿਹੜੀ ਚੀਜ਼ਾਂ ਵਾਸਤੇ ਅਸੀਂ ਫੋਰਨ, ਸਿੰਗਾਪੁਰ, ਅਮੈਰੀਕਾ, ਕੈਨੇਡਾ ਜਾਂਦੇ ਹਾਂ, ਉਹ ਚੀਜ਼ਾਂ ਮੈਂ ਇੱਥੇ ਲੈ ਕੇ ਆ ਰਿਹਾ ਸਾਰੀਆਂ, ਉਹ ਬ੍ਰਾਂਡ ਇੱਥੇ ਲੈ ਕੇ ਆ ਰਿਹਾ ਸਾਰੇ ਮੈਂ ਉੱਥੇ ਮੈਂ।
ਹੂੰ ਜੀ। ਸੋ ਅਗਰ ਗੱਲ ਕਰੀਏ ਸਰ, Ludhiana ਦੇ ਵਿੱਚ ਰੈਜ਼ੀਡੈਂਸ਼ੀਅਲ, ਕਮਰਸ਼ੀਅਲ ਔਰ ਅਪਾਰਟਮੈਂਟ ਦੇ ਨਵੇਂ ਪ੍ਰੋਜੈਕਟ ਜਿਹੜੇ ਆਏ ਨੇ, ਇਹਨਾਂ ਦੇ ਪ੍ਰੋਜੈਕਟਾਂ ਦੇ Ludhiana ਦੇ ਵਿੱਚ ਨੀਡ ਹੈਗੀ ਕਿਆ?
ਮੈਡਮ, ਜਿੰਨੇ ਵੀ ਪ੍ਰੋਜੈਕਟ ਲੁਧਿਆਣੇ ਦੇ ਵਿੱਚ ਰੈਜ਼ੀਡੈਂਸ਼ੀਅਲ, ਕਮਰਸ਼ੀਅਲ ਜਾਂ ਅਪਾਰਟਮੈਂਟਸ ਦੇ ਪ੍ਰੋਜੈਕਟ ਆਏ ਨੇ ਨਾ ਜੀ, ਇਹ ਲੁਧਿਆਣੇ ਦੀ ਬੇਸਿਕ ਨੀਡ ਹੈ।
ਜੀ
ਇਹਨਾਂ ਨੂੰ ਪੰਜ ਗੁਣਾ ਵੀ ਤੁਸੀਂ ਕਰ ਲਓਗੇ ਨਾ, ਜਿੰਨੇ ਪ੍ਰੋਜੈਕਟਸ ਆਏ ਉਹ ਬੇਸਿਕ ਲੁਧਿਆਣੇ ਦੀ ਨੀਡ ਹੈ। Ludhiana ਬਹੁਤ ਐਕਸਪੈਂਡ ਹੋ ਰਿਹਾ। ਲੁਧਿਆਣੇ ਦੀ ਅੱਜ ਮੇਜਰ ਨੀਡ ਹੈ ਕਮਰਸ਼ੀਅਲ ਪ੍ਰੋਜੈਕਟਾਂ ਦੀ, ਅਪਾਰਟਮੈਂਟਸ ਦੀ। ਲੁਧਿਆਣੇ ਦੇ ਵਿੱਚ ਪਬਲਿਕ ਮਾਈਗ੍ਰੇਟ ਹੋ ਕੇ ਬਹੁਤ ਆ ਰਹੀ ਹੈ। ਕਾਫੀ ਛੋਟੇ ਸ਼ਹਿਰਾਂ ਤੋਂ, ਮੋਗਾ, ਮਲੋਟ, ਮੁਕਤਸਰ, ਫਾਜ਼ਿਲਕਾ, ਇਹਨਾਂ ਸ਼ਹਿਰਾਂ ਤੋਂ ਪਬਲਿਕ ਮਾਈਗ੍ਰੇਟ ਹੋ ਕੇ ਲੁਧਿਆਣੇ ਆ ਕੇ ਬਿਜ਼ਨਸ ਕਰ ਰਹੀ ਹੈ। Ludhiana ਇੱਕ ਬਹੁਤ ਵੱਡਾ ਬਿਜ਼ਨਸ ਹੱਬ ਹੈ।
ਜੀ
ਹੌਜ਼ਰੀ ਦਾ ਸਭ ਤੋਂ ਵੱਡਾ ਹੱਬ ਹੈ, ਸਾਈਕਲ ਦਾ ਸਭ ਤੋਂ ਵੱਡਾ ਹੱਬ ਹੈ, ਆਟੋ ਪਾਰਟ ਦਾ ਕਾਫੀ ਵੱਡਾ ਹੱਬ ਹੈ Ludhiana, ਅਤੇ ਦੂਰੋਂ ਦੂਰੋਂ ਲੋਕ ਆ ਕੇ ਇੱਥੇ ਬਿਜ਼ਨਸ ਕਰ ਰਹੇ ਨੇ। ਸੋ ਰਿਕੁਆਇਰਮੈਂਟ ਹੈ, ਕੋਈ ਮੇਜਰ ਚੀਜ਼ ਨਹੀਂ ਹੈਗੀ ਜੀ। ਜਿੰਨੇ ਪ੍ਰੋਜੈਕਟ ਆ ਰਹੇ ਨੇ, ਕੋਈ ਇਹ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਮੇਰੇ ਹਿਸਾਬ ਨਾਲ ਤਾਂ ਇਸ ਤੋਂ ਪੰਜ ਗੁਣਾ ਜ਼ਿਆਦਾ ਪ੍ਰੋਜੈਕਟ ਵੀ ਅਗਰ ਸ਼ਹਿਰ 'ਚ ਆ ਜਾਣ, ਉਹ ਵੀ ਖਪ ਜਾਣਗੇ ਲੁਧਿਆਣੇ ਦੇ ਵਿੱਚ।
ਜੀ
ਲੁਧਿਆਣੇ 'ਚ ਬਾਹਰੋਂ ਬਹੁਤ ਇਨਵੈਸਟਮੈਂਟਸ ਆਉਂਦੀਆਂ ਜੀ।
ਹੂੰ
ਲੋਕ ਇੱਥੇ ਆ ਕੇ ਇਨਵੈਸਟਮੈਂਟਸ ਕਰ ਰਹੇ ਨੇ, ਲੋਕ ਇੱਥੇ ਆ ਕੇ ਰਹਿ ਰਹੇ ਨੇ, ਲੋਕ ਇੱਥੇ ਆ ਕੇ ਆਪਣਾ ਬਿਜ਼ਨਸ ਕਰ ਰਹੇ ਨੇ।
ਹੂੰ
ਕਾਫੀ ਰਿਮੋਟ ਸਿਟੀਜ਼ ਤੋਂ ਲੋਕ ਆ ਕੇ ਇੱਥੇ ਆ ਕੇ ਮਾਈਗ੍ਰੇਟ ਹੋ ਕੇ ਆਪਣਾ ਵਪਾਰ, ਆਪਣੇ ਕਾਰੋਬਾਰ ਨੂੰ ਕਰ ਰਹੇ ਨੇ। ਸਕੂਲਸ ਕਾਫੀ ਅੱਛੇ ਹੈਗੇ ਹੈ।
ਜੀ
ਬਾਕੀ ਕਈ ਐਸੇ ਸ਼ਹਿਰ ਐਸੇ ਛੋਟੇ ਹੈਗੇ ਜਿਨ੍ਹਾਂ ਵਿੱਚ ਸਕੂਲਸ ਨਹੀਂ ਅੱਛੇ, ਸਕੂਲਿੰਗ ਨਹੀਂ ਹੈਗੀ, ਅਤੇ ਲੋਕ ਜਿੰਨਾ ਜਿਹੜੇ ਅਫੋਰਡ ਕਰ ਸਕਦੇ ਆਪਣੇ ਬੱਚਿਆਂ ਨੂੰ ਉੱਥੇ ਲੈ ਕੇ ਸਕੂਲਿੰਗ ਕਰਵਾਉਂਦੇ ਨੇ, ਅਤੇ ਨੈਚੁਰਲੀ ਇਸ ਘਰਾਂ ਦੀ ਲੋੜ ਪਏਗੀ ਪਏਗੀ ਉਹਨਾਂ ਨੂੰ ਵਿੱਚ ਘਰਾਂ ਦੀ ਲੋੜ ਪਏਗੀ ਅਤੇ ਕਮਰਸ਼ੀਅਲ ਪ੍ਰੋਜੈਕਟ ਵੀ ਚੱਲਾਂਗੇ ਉਹਦੇ ਨਾਲ।
ਜੀ ਹੂੰ
ਸੋ ਇਸ ਕਰਕੇ ਇਸ ਚੀਜ਼ ਦੀ ਕੋਈ ਨਹੀਂ ਜ਼ਰੂਰਤ, ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਬਿਲਕੁਲ
ਬਹੁਤ ਅੱਛਾ ਹੈ, ਹੋਰ ਪ੍ਰੋਜੈਕਟ ਆਉਣ, ਅੱਛੀ ਗੱਲ ਹੈ ਜੀ।
ਜੀ ਜੀ। ਜਿਸ ਤਰ੍ਹਾਂ ਗੱਲ ਕਰਨੇ, ਪੰਜਾਬ ਦੇ Ludhiana ਦੇ ਵਿੱਚ ਇਨਵੈਸਟਮੈਂਟ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਹੈ?
ਲੁਧਿਆਣੇ ਤੋਂ ਵਧੀਆ ਕੋਈ ਚਾਂਸ ਹੀ ਨਹੀਂ ਜੀ ਇਨਵੈਸਟਮੈਂਟ ਦਾ ਜੀ। ਲੁਧਿਆਣੇ ਦੇ ਵਿੱਚ ਆਪ ਦਾ ਹੀ ਇੰਨਾ ਪੈਸਾ ਹੈਗਾ, ਲੁਧਿਆਣੇ 'ਚ ਆਪ ਹੀ ਇੰਨਾ ਵੱਡਾ ਇੰਡਸਟਰੀ ਹੈਗੀ ਹੈ, ਇੰਨਾ ਵੱਡਾ ਲੁਧਿਆਣੇ ਦਾ ਹੱਬ ਹੈ ਇੰਡਸਟਰੀ ਦਾ, ਅਤੇ ਲੁਧਿਆਣੇ ਤੋਂ ਵਧੀਆ ਇਨਵੈਸਟਮੈਂਟ ਕਿੱਥੇ ਹੈ ਜੀ?
ਜੀ ਹੂੰ ਜੀ
ਲੁਧਿਆਣੇ ਜਿਹੜੀ ਇਨਵੈਸਟਮੈਂਟ ਹੈ, ਇਸ ਐਕਚੁਅਲ ਦੇ ਵਿੱਚ ਜਿਹੜੀਆਂ ਨੇ ਐਕਚੁਅਲ ਇਨਵੈਸਟਮੈਂਟਸ ਹੈ, ਕੋਈ ਫੇਕ ਇਨਵੈਸਟਮੈਂਟਸ ਨਹੀਂ ਹੈਗੀਆਂ ਲੁਧਿਆਣੇ ਦੀਆਂ। Ludhiana real estate always boosting ਹੀ ਹੈ ਜੀ। ਹੁਣ ਤੇ ਪਿੱਛੇ ਤਿਰੂਪਤੀ ਬਾਲਾ ਜੀ ਮਹਾਰਾਜ ਦੇ ਵੀ ਚਰਨ ਪੈ ਗਏ।
ਜੀ
ਕਹਿੰਦੇ ਜਿੱਥੇ ਜਿੱਥੇ ਤਿਰੂਪਤੀ ਬਾਲਾ ਜੀ ਮਹਾਰਾਜ ਦੇ ਚਰਨ ਪੈ ਜਾਂਦੇ ਨੇ, ਉੱਥੇ ਪ੍ਰੋਪਰਟੀ 'ਚ ਬਹੁਤ ਤੇਜ਼ੀ ਆ ਜਾਂਦੀ ਹੈ।
ਜੀ
ਸੋ Ludhiana ਹੁਣ ਨੈਕਸਟ ਵਨ ਟੂ ਇਅਰਸ ਤੋਂ ਬਾਅਦ ਜਿੰਨੇ ਪ੍ਰੋਜੈਕਟ ਲੁਧਿਆਣੇ ਆ ਰਹੇ, Ludhiana ਆਪਣੀ ਰੀਅਲ ਸਟੇਟ ਉੱਤੇ ਜਾਣਿਆ ਜਾਏਗਾ ਪੰਜਾਬ ਦੇ ਵਿੱਚ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਸਾਰੇ ਆਲ ਓਵਰ ਵਰਲਡ ਤੋਂ ਇੰਟਰਨੈਸ਼ਨਲ ਸਟੈਂਡਰਡ ਦੇ ਜਿਹੜੇ ਬ੍ਰਾਂਡਸ ਹੈ, ਉਹਨਾਂ ਨੂੰ ਲੈ ਕੇ ਆ ਰਹੇ ਹਾਂ ਅਸੀਂ ਇੱਥੇ।
ਜੀ।
ਜਿੰਨੇ ਵੀ ਅੱਛੇ ਸਟੈਂਡਰਡ ਬ੍ਰਾਂਡਸ ਹੈਗੇ, ਉਹ ਆਉਣਗੇ ਇੱਥੇ। ਤੁਸੀਂ ਸ਼ਾਪਿੰਗ ਕਰਨ ਲਈ ਤੁਹਾਨੂੰ ਜਿਵੇਂ ਇੱਥੋਂ ਤੋਂ ਲੁਧਿਆਣੇ ਜਿੰਨੀਆਂ ਰਾਇਲ ਫੈਮਿਲੀਜ਼ ਹੈ, ਅੱਛੀਆਂ ਫੈਮਿਲੀਜ਼ ਹੈ, ਉਹ ਸ਼ਾਪਿੰਗ ਕਰਨ ਵਾਸਤੇ ਦਿੱਲੀ ਜਾਂਦੇ ਨੇ, ਇੰਪੋਰੀਓ ਮਾਲ ਜਾਂਦੇ ਨੇ ਜਾਂ ਪ੍ਰੋਮੀਨੈਂਟ ਜਾਂਦੇ ਨੇ ਜਾਂ ਗੁੜਗਾਉਂ ਸ਼ਾਪਿੰਗ ਕਰਨ ਜਾਂਦੇ ਨੇ, ਫੋਰਨ ਜਾਂਦੇ ਨੇ।
ਹੂੰ ਹੂੰ
ਮੇਰੇ ਖਿਆਲ ਨਾਲ ਮੈਂ ਤੁਹਾਨੂੰ ਪ੍ਰੋਮਿਸ ਕਰ ਰਿਹਾ ਜੀ, ਆਉਣ ਵਾਲੇ ਦੋ ਸਾਲ ਬਾਅਦ ਸ਼ਾਇਦ ਹੀ ਲੁਧਿਆਣੇ ਤੋਂ ਕੋਈ ਸ਼ਾਪਿੰਗ ਕਰਨ ਬਾਹਰ ਜਾਏਗਾ ਕੋਈ।
ਜੀ।
ਜਿਹੜੇ ਬ੍ਰਾਂਡ ਅਸੀਂ ਉਹ ਬਾਹਰ ਜਾ ਰਹੇ ਨੇ, ਉਹ ਸਾਰੇ ਬ੍ਰਾਂਡ ਇੱਥੇ ਲੁਧਿਆਣੇ ਉਹਨਾਂ ਨੂੰ ਦੇ ਦੇਣੇ ਸਾਰੇ। ਲੁ- ਅਸੀਂ ਜਿਹੜਾ ਬਣਾ ਰਹੇ ਹਾਂ, ਅਸੀਂ ਆਲ ਡੇ ਫੈਸਟੀਵਲ ਡੈਸਟੀਨੇਸ਼ਨ ਬਣਾ ਰਹੇ ਹਾਂ।
ਹੂੰ
ਤੁਸੀਂ ਸਵੇਰ ਤੋਂ ਆ ਕੇ ਰਾਤ ਤੱਕ ਤੁਹਾਡੇ ਕੋਲ ਗੇਮ ਜ਼ੋਨਸ ਹੈ, ਤੁਹਾਡੇ ਬੱਚਿਆਂ ਨੇ ਗੇਮ ਜ਼ੋਨ ਵਾਸਤੇ ਹੈਗੇ ਸਾਡੇ ਕੋਲ ਜਗ੍ਹਾ। ਅਸੀਂ ਸਿਨੇਮਾਸ ਦਾ ਵੀ ਹੁਣ ਰੀਸੈਂਟਲੀ ਪਲਾਨ ਕੀਤਾ, ਸਿਨੇਮਾਸ ਵੀ ਲੈ ਕੇ ਆ ਰਹੇ ਹਾਂ।
ਜੀ।
So there are so many things. ਤੁਸੀਂ ਸਾਰਾ ਦਿਨ ਸਪੈਂਡ ਕਰੋਗੇ, ਤੁਹਾਡਾ ਦਿਨ ਕਿੱਥੇ ਖਤਮ ਹੋ ਜਾਏਗਾ ਬਲੇਸਿੰਗ ਲਗਜ਼ਰੀ ਜਾ ਕੇ, ਤੁਹਾਨੂੰ ਪਤਾ ਵੀ ਨਹੀਂ ਚੱਲੇਗਾ।
ਜੀ।
ਸੋ ਇਸ ਲਈ it is next level project ਹੈ। ਜਿਵੇਂ ਤੁਸੀਂ ਆਪ ਹੀ ਦੱਸ ਰਹੇ ਹੋ, ਤੁਸੀਂ ਪਹਿਲੇ ਦੇਖਿਆ ਪ੍ਰੋਜੈਕਟ ਨੈਕਸਟ ਲੈਵਲ ਪ੍ਰੋਜੈਕਟ ਹੈ ਜੀ ਇਹ।
ਹੂੰ ਤੇ ਸਰ, ਇਹ ਕਦੋਂ ਆ ਰਿਹਾ ਹੈ, ਮਤਲਬ ਤੁਹਾਡਾ ਇਹ project?
Within one and half year ਤੋਂ ਲੈ ਕੇ, ਅਠਾਰਾਂ ਮੰਥਸ ਤੋਂ ਲੈ ਕੇ ਚੌਵੀ ਮੰਥਸ ਦੇ ਅੰਦਰ ਅਸੀਂ ਇਹ ਪ੍ਰੋਜੈਕਟ ਓਪਨ ਕਰ ਦਾਂਗੇ ਜੀ। ਸਾਰਾ ਸਾਰਾ ਆਪਰੇਸ਼ਨਲ ਹੋਏਗਾ ਪ੍ਰੋਜੈਕਟ।
ਜੀ।
ਅੱਜ ਤੋਂ ਤੁਸੀਂ ਅਗਰ ਲਗਾਓਗੇ ਤੇ ਮੈਕਸਿਮਮ ਡੇਢ ਤੋਂ ਦੋ ਸਾਲ ਦੇ ਅੰਦਰ ਅਸੀਂ ਇਹਨੂੰ ਆਪਰੇਸ਼ਨਲ ਕਰ ਦਾਂਗੇ ਜੀ ਇਹਨੂੰ।
ਜੀ। ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਇਨਵੈਸਟਮੈਂਟ ਤਾਂ ਹਰ ਕੋਈ ਕਰਦਾ, ਪਰ ਅਪਰੂਵਲ ਪ੍ਰੋਜੈਕਟ ਤੇ ਇਨਵੈਸਟਮੈਂਟ ਕਿਆ ਉਹ ਕਰ ਪਾਉਂਦੀ ਹੈ ਨਹੀਂ, ਇਸ ਚੀਜ਼ ਬਾਰੇ ਆਪਾਂ ਤੁਹਾਨੂੰ ਦੱਸਿਆ ਹੈ ਕਿ ਉਹਨਾਂ ਨੂੰ ਕਿਹੜੇ ਪ੍ਰੋਜੈਕਟ ਤੇ ਇਨਵੈਸਟਮੈਂਟ ਕਰਨੀ ਚਾਹੀਦੀ ਹੈ, ਕਿਹੜੇ ਤੇ ਨਹੀਂ। ਸੋ ਇੱਥੇ ਹੀ ਗੱਲ ਕੀਤੀ ਹਿਮਾਂਸ਼ੂ ਕਤਰਾ ਜੀ ਨਾਲ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦਾ ਬਲੈਸਿੰਗ ਲੁਗਜ਼ੀਰੀਆ ਜੋ ਪ੍ਰੋਜੈਕਟ ਆ ਰਿਹਾ ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਪ੍ਰੋਜੈਕਟ ਰਹੇਗਾ। ਇਹ ਸਾਊਥ ਸਿਟੀ ਰੋਡ ਤੇ ਇਹ ਪ੍ਰੋਜੈਕਟ ਹੈ, ਲਾਡੋਵਾਲ ਜੋ ਅ, ਪੁਲ ਨੂੰ ਜਾਂਦਾ ਹੈ, ਇਹ ਇੱਥੇ ਤੁਹਾਨੂੰ ਇਹ ਪ੍ਰੋਜੈਕਟ ਦੇਖਣ ਨੂੰ ਮਿਲੇਗਾ। ਸੋ ਇਸ ਪ੍ਰੋਜੈਕਟ ਦੇ ਵਿੱਚ ਕਿਆ ਕਿਆ ਕੁਝ ਖਾਸ ਰਹੇਗਾ, ਤੁਸੀਂ ਖੁਦ ਸੁਣਿਆ ਹੈ ਕਿ ਹੁਣ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ, ਫੋਰਨ ਸ਼ਾਪਿੰਗ ਕਰਨ ਦੀ ਲੋੜ ਨਹੀਂ ਹੈ, ਲੁਧਿਆਣੇ ਤੋਂ ਅਲੱਗ ਸਿਟੀ ਦੇ ਵਿੱਚ ਸ਼ਾਪਿੰਗ ਕਰਨ ਦੀ ਲੋੜ ਨਹੀਂ ਹੈ। ਕਲੋਥਸ ਤੋਂ ਲੈ ਕੇ ਫੂਡ ਤੋਂ ਲੈ ਕੇ ਸਾਰਾ ਕੁਝ ਇੱਥੇ ਅਵੇਲੇਬਲ ਹੋਏਗਾ। ਸੋ ਆਉਣ ਵਾਲੇ ਟਾਈਮ ਦੇ ਵਿੱਚ ਵਿਦਇਨ ਪੰਦਰਾਂ ਕੁ ਡੇਜ਼ ਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਰੈਡੀ ਹੋਣ ਲੱਗਿਆ ਹੈ। ਸੋ ਤੁਸੀਂ ਵੀ ਇ- ਇਸ ਪ੍ਰੋਜੈਕਟ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਤੁਹਾਨੂੰ ਪ੍ਰੋਜੈਕਟ ਕਿੱਦਾਂ ਦਾ ਲੱਗਿਆ, ਤੁਸੀਂ ਖੁਦ ਆਪਣਾ ਰਿਵਿਊ ਦੇ ਸਕਦੇ ਹੋ ਕਿ ਲੁਧਿਆਣੇ ਦੇ ਵਿੱਚ ਕਾਫੀ ਪ੍ਰੋਜੈਕਟ ਨੇ ਜਿਨ੍ਹਾਂ ਤੇ ਤੁਸੀਂ ਜਾਂਦੇ ਹੋ, ਪਰ ਇਸ ਵਾਰ ਲੁਧਿਆਣਾ ਦੇ ਵਿੱਚ ਕੁਝ ਹਟ ਕੇ ਆਉਣ ਲੱਗਾ ਹੈ ਸਾਊਥ ਸਿਟੀ ਦੇ ਵਿੱਚ। ਤੇ ਤੁਸੀਂ ਵੀ ਦੱਸਿਓ ਕਿ ਇਹ ਅਪਡੇਟ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੀ ਹੈ, ਇਨਫੋਰਮੇਸ਼ਨ ਕਿਸ ਤਰ੍ਹਾਂ ਦੇ ਲੱਗੀ ਹੈ। ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਸਕਦੇ ਹੋ। ਇੱਦਾਂ ਦੀ ਅਪਡੇਟਸ ਦੇ ਨਾਲ ਬਣੇ ਰਹਿਣ ਲਈ ਦੇਖਦੇ ਰਹੋ A V P news Punjab.